ਬਹੁਤ ਹੀ ਦੁਖਦਾਈ ਖਬਰ ਹੈ। ਇੱਕ ਘਰ ਦੇ ਪੂਰੇ ਘਰ ਨੂੰ ਜੇ ਗੱਲ ਕਰੀਏ ਅੱਗ ਲੱਗ ਗਈ ਹੈ। ਵਿੱਚ ਹੀ ਘਰ ਦੇ ਦੋ ਦੁਕਾਨਾਂ ਬਣੀਆਂ ਹੋਈਆਂ ਸੀ, ਮਨਿਆਰੀ ਦੀ ਦੁਕਾਨ ਸੀ ਨਾਲ ਤੇ ਨਾਲ ਇੱਕ ਕੱਪੜੇ ਦੀ ਸੀ। ਪਹਿਲਾਂ ਕੱਪੜੇ ਦੀ ਦੁਕਾਨ ਨੂੰ ਅੱਗ ਲੱਗਦੀ ਆ, ਉਸ ਤੋਂ ਪੈਂਦੀ ਪੈਂਦੀ ਵਿੱਚ ਹੀ ਮਕਾਨ ਦੇ ਪਿਛਲੇ ਪਾਸੇ ਰਿਹਾਇਸ਼ ਸੀ, ਇੱਧਰਲੇ ਪਾਸੇ ਅੱਗ ਪੈ ਗਈ। ਇਸ ਵਕਤ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤੜਕੇ ਦੀ ਅੱਗ ਲੱਗੀ ਆ, ਅੱਗ ਅੱਗੇ ਅਜੇ ਵੀ ਧੁਖੀ ਜਾਂਦੀ ਹੈ। ਘੱਟ ਤੋਂ ਘੱਟ ਵੀ ਸੱਤ ਅੱਠ ਘੰਟੇ ਦਾ ਸਮਾਂ ਹੋ ਗਿਆ। ਇੱਧਰਲੇ ਪਾਸੇ ਕੈਮਰਾਮੈਨ ਨੂੰ ਕਹਿੰਦਾ ਅੱਗੇ ਆ ਜਾ, ਅੱਗੇ ਆ ਕੇ ਤਸਵੀਰਾਂ ਦਿਖਾ ਦੇ। ਘਰ ਦੇ ਵਿੱਚ ਕੁਝ ਵੀ ਨਹੀਂ ਬਚਿਆ, ਸਾਰਾ ਘਰ ਸੜ ਕੇ ਸੁਆਹ ਜਿਹੜਾ ਰਾਖ ਹੋ ਗਿਆ। ਮਕਾਨ ਦੇ ਉੱਪਰ ਛੱਤ ਸੀ, ਉਹ ਵੀ ਡਿੱਗ ਪਈ ਹੈ। ਜੋ ਵੀ ਅੰਦਰ ਪਿਆ ਸੀ ਸਾਰਾ ਰਾਖ ਹੋ ਗਿਆ। ਇਸ ਵਕਤ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ। ਅੱਗ ਲੱਗਣ ਦਾ ਕਾਰਨ ਕੀ ਹੈ, ਪਰਿਵਾਰ ਸਾਡੇ ਨਾਲ ਆ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿਸ ਤਰ੍ਹਾਂ ਅੱਗ ਲੱਗੀ ਹੈ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਹਾਂਜੀ, ਇਹ ਅੱਗ ਕਿਸ ਤਰ੍ਹਾਂ ਲੱਗੀ ਦੱਸਿਓ।
ਇਹ ਜੀ ਕਾਰਨ ਤਾਂ ਕੋਈ ਨਹੀਂ, ਇੱਥੇ ਪਰਿਵਾਰ ਅੰਦਰ ਸੁੱਤਾ ਪਿਆ ਸੀਗਾ ਜੀ ਸਾਰਾ, ਤੇ ਮੇਰੀ ਨੂੰਹ ਸੁਬਾਹ ਨਹਾ ਕੇ ਗੁਰਦੁਆਰਾ ਸਾਹਿਬ ਚਲੇ ਗਏ, ਬੇਟਾ ਬਾਥਰੂਮ 'ਚ ਸੀਗਾ, ਮੇਰਾ ਪੋਤਰਾ ਅੰਦਰ ਪਿਆ ਸੀਗਾ ਜੀ।
ਹੂੰ ਹੂੰ
ਉਹਨੂੰ ਜਦੋਂ ਸਮੈਲ ਜੀ ਆਈ, ਉਹ ਭੱਜ ਕੇ ਬਾਹਰ ਨਿਕਲਿਆ ਜੀ, ਤੇ ਉਹਨੇ ਆਪਦੇ ਪਾਪਾ ਨੂੰ ਦੱਸਿਆ ਵੀ ਆਪਣੀ ਦੁਕਾਨਾਂ 'ਚੋਂ ਧੂੰਆਂ ਜਿਹਾ ਨਿਕਲੀ ਜਾਂਦਾ ਜੀ। ਦੇਖਿਆ ਤਾਂ ਅਸੀਂ ਸਾਰੇ ਦੌੜ ਕੇ ਆਏ, ਉਹ ਦਸਾਂ ਕੁ ਮਿੰਟਾਂ 'ਚ ਹੀ ਤੇ ਸਾਰੇ ਘਰ 'ਚ ਹੀ ਅੱਗ ਫੈਲ ਗਈ ਜੀ, ਤੇ ਜਿਹਦੇ ਨਾਲ ਕੋਈ ਵੀ ਚੀਜ਼, ਇੱਕ ਵੀ ਇਕੱਲੀ ਜਾਨ ਹੀ ਬਾਹਰ ਬਚੀ ਹੈ ਜੀ, ਹੋਰ ਬਾਕੀ ਕੁਛ ਵੀ ਘਰ ਦਾ ਨਹੀਂ ਰਿਹਾ ਜੀ।
ਹੂੰ ਹੂੰ
ਜੋ ਸਮਾਨ ਸੀ ਸਾਰਾ ਸਭ ਸੜ ਕੇ ਖਾਕ ਹੋ ਗਿਆ।
ਮਕਾਨ ਵੀ ਸੜ ਗਿਆ, ਜਿਹੜੀਆਂ ਵਿੱਚ ਦੁਕਾਨਾਂ ਸੀ ਉਹ ਵੀ ਸੜ ਗਈਆਂ।
ਹਾਂ, ਦੁਕਾਨਾਂ ਵੀ ਸਾਰੀਆਂ ਸੜ ਗਈਆਂ, ਸਾਰਾ ਮਾਲ ਜਿੰਨਾ ਘਰ ਦੇ ਵਿੱਚ ਸਮਾਨ ਪਿਆ ਸੀ ਸਾਰਾ ਰਾਖ ਹੋ ਗਿਆ ਜੀ।
ਹੂੰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਕੁਦਰਤੀ ਪੰਜ ਕੁ ਮਿੰਟ ਪਹਿਲਾਂ ਇਹ ਪੋਤਰਾ ਨੂੰ ਪਤਾ ਲੱਗਾ ਜਦੋਂ, ਤੇ ਉੱਠ ਕੇ ਬਾਹਰ ਆ ਗਿਆ, ਤੇ ਜਾਨੀ ਨੁਕਸਾਨ ਤੋਂ ਮਾਲਕ ਨੇ ਬਚਾਅ ਕਰਤਾ ਜੀ। ਤੇ
ਅੱਗ ਕਿੰਨੇ ਵਜੇ ਪੈਂਦੀ ਸੁਬਾਹ?
ਇਹ ਅੱਗ ਪੌਣੇ ਕੁ ਸੱਤ ਦਾ ਸਾਨੂੰ ਟਾਈਮ ਸੀਗਾ ਜੀ ਉਦੋਂ।
ਪੌਣੇ ਸੱਤ ਵਜੇ ਅੱਗ ਜਾਣੀ ਕਿ ਪੂਰੀ ਤੇਜ਼ ਸੀ, ਫੁੱਲ ਸੀ।
ਬਸ ਸਾਢੇ ਸਵਾ ਕੁ ਸੱਤ ਵਜੇ ਪੂਰੀਆਂ ਲਾਟਾਂ ਸਾਰੀਆਂ ਨਿਕਲ ਗਈਆਂ, ਪੌਣੇ ਕੁ ਸੱਤ ਵਜੇ ਧੂੰਆਂ ਜਿਹਾ ਨਿਕਲਦਾ ਸੀਗਾ, ਤੇ ਯਕਦਮ ਹੀ ਸਮਾਨ ਸਾਰਾ ਉਹੋ ਜਿਹਾ ਹੋਣ ਕਰਕੇ ਯਕਦਮ ਹੀ ਲਾਟਾਂ, ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ। ਪਿੰਡ ਦਾ ਬਹੁਤ ਇਕੱਠ ਹੋ ਗਿਆ ਜੀ, ਪਰ ਪਿੰਡ ਵਾਲਿਆਂ ਦੀ ਪੇਸ਼ ਨਹੀਂ ਗਈ ਜੀ, ਪਾਣੀ ਦਾ ਅੱਗ ਬੁਝ ਨਹੀਂ ਰਹੀ ਸੀਗੀ। ਤੇ ਫਾਇਰ ਬ੍ਰਿਗੇਡ ਨੂੰ ਉਹ ਪੰਜ ਸੱਤ ਮਿੰਟ ਦੇ ਵਿੱਚ ਯਾਨੀ ਬਹੁਤ ਜਲਦੀ ਆਏ ਉਹਨਾਂ ਨੇ ਉਹਨਾਂ ਨੇ ਆ ਕੇ ਅੱਗ ਤੇ ਤੇ ਬਹੁਤ ਮੁਸਤੈਦੀ ਨਾਲ ਕੰਮ ਕੀਤਾ। ਬਹੁਤ ਉਹਨਾਂ ਦੀ ਸ਼ਲਾਘਾ ਜਿੰਨੀ ਕੀਤੀ ਜਾਵੇ ਥੋੜ੍ਹੀ ਹੈ ਜੀ। ਬਹੁਤ ਉਹਨਾਂ ਨੇ ਹੋਰ ਵੀ ਪਾਸੇ ਆਸੇ ਘਰਾਂ ਤੋਂ, ਇਹ ਤਾਂ ਚਲੋ ਸਾਰਾ ਘਰ ਰਾਖ ਹੋ ਹੀ ਗਿਆ, ਹੋਰ ਵੀ ਪਾਸੇ ਆਸੇ ਅੱਗ ਲੱਗਣ ਤੋਂ ਯਾਨੀ ਘਰ ਬਚਾ ਲਏ।
ਹੂੰ, ਜਿਵੇਂ ਸੰਘਣੀ ਆਬਾਦੀ ਆ ਨਾ ਇੱਥੇ ਗੱਲ ਕਰੀਏ ਆਪਾਂ, ਜੇਕਰ ਅੱਗ ਤੇ ਕਾਬੂ ਨਾ ਹੁੰਦਾ ਤੇ ਹੋਰ ਕਾਫੀ ਨੁਕਸਾਨ ਹੋ ਜਾਣਾ ਸੀ।
ਹਾਂਜੀ ਹਾਂਜੀ ਹਾਂਜੀ। ਹਾਂ ਫਿਰ, ਹਾਂ ਫਿਰ ਹੋਰ ਘਰਾਂ ਨੂੰ ਵੀ ਅੱਗ ਪੈ ਨਹੀਂ ਪਈ ਨਿਕਲੀ ਸੀ, ਦੂਸਰੇ ਪਾਸੇ ਗਲੀ ਦੇ ਚਲੀ ਗਈ ਸੀਗੀ ਜੀ ਅੱਗ।
ਹੂੰ ਹੂੰ
ਫਾਇਰ ਬ੍ਰਿਗੇਡ ਉਹਨੂੰ ਪਹਿਲਾਂ ਬਚਾਇਆ ਜੀ ਤੇ ਹੋਰ ਘਰਾਂ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਜੀ।
ਇਹ ਇਹ ਜਿਹੜੀ ਦੁਕਾਨਾਂ ਸੀ ਤੁਹਾਡੀਆਂ ਕਾਹਦੀਆਂ ਕਾਹਦੀਆਂ, ਕੱਪੜੇ ਦੀਆਂ ਸੀ?
ਇਹ ਇੱਕ ਕੱਪੜੇ ਦੀ ਸੀ, ਇੱਕ ਜਨਰਲ ਸਟੋਰ ਸੀ ਸਾਰਾ ਮਨਿਆਰੀ ਦਾ, ਬੂਟ ਚੱਪਲਾਂ, ਹਾਂ ਰੈਡੀਮੇਡ, ਬਹੁਤ ਮਹਿੰਗੇ ਮਹਿੰਗੇ ਕੱਪੜੇ ਸੀ।
ਹੂੰ ਆ ਮਹਿੰਗੇ ਮੂੰਗੇ ਕੱਪੜੇ ਸੀ ਤੁਹਾਡੇ ਸਾਰੇ, ਹਨਾ? ਅੱਛਾ, ਆ ਦਿਖਾਏ ਕੈਮਰਾਮੈਨ ਨੂੰ, ਕਹਿੰਦਾ ਸਾਰੇ ਬਹੁਤ ਮਹਿੰਗੇ ਮਹਿੰਗੇ ਕੱਪੜੇ ਸੀ ਜੀ, ਰੇਡੀ ਮੇਟ ਕੱਪੜੇ ਦੀ ਦੁਕਾਨ ਸੀ, ਨਾਲ ਮਨਿਆਰੀ ਦੇ ਸੀ,
ਹਾਂਜੀ, ਰੈਡੀਮੇਡ ਸਾਰਾ। ਹਾਂ ਹਾਂ, ਬਹੁਤ ਜਾਨੀ ਮਨਿਆਰੀ ਦੇ ਨਾਲ ਰੈਡੀਮੇਡ ਸੀਗਾ, ਇੱਕ ਨਰੋਲ ਕੱਲੀ ਕੱਪੜੇ ਦੀ ਦੁਕਾਨ ਸੀ।
ਕੱਪੜੇ ਦੀ ਸੀ।
ਹਾਂਜੀ ਹਾਂਜੀ।
ਪਹਿਲਾਂ ਅੱਗ ਅਹ, ਜਿਹੜੀ ਰੇਡੀ ਮੇਟ ਕੱਪੜੇ ਦੀ ਉੱਧਰ ਪਈ ਹੈ ਜਾਂ ਪਹਿਲੇ ਪਾਸੇ ਪਈ ਸੀ?
ਨਹੀਂ, ਪਹਿਲਾਂ ਇੱਧਰ ਜਿਹੜਾ ਹੈਗਾ ਜਨਰਲ ਸਟੋਰ, ਜਿਹਦੇ 'ਚ ਰੈਡੀਮੇਡ ਵੀ ਹੈ, ਚੱਪਲਾਂ, ਬੂਟ, ਹੋਰ ਮਨਿਆਰੀ ਦਾ ਸਮਾਨ, ਇਸ ਤੋਂ ਸ਼ੁਰੂ ਹੋਈ ਹੈ ਜੀ, ਫਿਰ ਸਾਰੇ ਫੈਲ ਗਈ ਯਕਦਮ।
ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਕੁਛ?
ਕਾਰਨ ਤਾਂ ਕੋਈ ਪਤਾ ਨਹੀਂ, ਬਿਜਲੀ ਦਾ ਸਰਕਟ ਸੁਰਕਟ ਹੀ ਹੋ ਸਕਦਾ, ਹੋਰ ਤਾਂ ਕਾਰਨ ਹੈ ਹੀ ਨਹੀਂ ਜੀ ਕੋਈ ਵੀ। ਹਜੇ ਤਾਂ ਦੁਕਾਨਾਂ ਦੇ ਸ਼ਟਰ ਵੀ ਨਹੀਂ ਖੋਲ੍ਹੇ ਸੀਗੇ, ਬੰਦ ਹੀ ਦੁਕਾਨਾਂ ਸੀਗੀਆਂ, ਉੱਠੇ ਹੀ ਸੀ ਹਜੇ ਤਾਂ ਜੀ। ਹੋਰ ਕਿਸੇ ਪਾਸਿਓਂ ਕੋਈ ਸ਼ਰਾਰਤ ਵਾਲਾ ਵੀ ਕੰਮ ਨਹੀਂ ਗਾ ਜੀ, ਬਿਲਕੁਲ ਸ਼ਟਰ ਬੰਦ ਸੀਗੇ ਤੇ ਬਿਜਲੀ ਸਰਕਟ ਦਾ ਹੀ ਕੋਈ ਹੋ ਸਕਦਾ ਜੀ, ਹੋਰ ਤਾਂ।
ਬਿਜਲੀ ਸੈਕਟਰ ਦਾ ਹੀ ਹੋਇਆ ਜਿੰਨਾ ਹੋਇਆ।
ਹਾਂ,
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਇਹ?
ਨੁਕਸਾਨ ਤਾਂ ਸਾਰਾ ਮਕਾਨ ਮਕੂਨ ਦਾ ਪਾ ਕੇ ਪੈਂਤੀ ਚਾਲੀ ਲੱਖ ਰੁਪਏ ਤੋਂ ਘੱਟ ਨਹੀਂ ਜੀ। ਸਾਰਾ ਮਕਾਨ ਨਸ਼ਟ ਹੋ ਗਿਆ, ਸਮਾਨ ਹੀ ਵੀਹ ਪੱਚੀ ਵੀਹ ਲੱਖ।
ਬਚਿਆ ਹੀ ਨਹੀਂ। ਜੇ ਆਪਾਂ ਗੱਲ ਕਰੀਏ ਕੁਝ ਵੀ ਨਹੀਂ ਬਚਿਆ, ਨਾ ਦੁਕਾਨ 'ਚ ਬਚਿਆ, ਨਾ ਮਕਾਨ 'ਚ ਬਚਿਆ, ਨਾ ਸਮਾਨ 'ਚ ਬਚਿਆ, ਕੁਝ ਨਹੀਂ, ਬੱਕਰੇ ਜਾਨ ਬਚੀ ਹੈ।
ਹਾਂ ਹਾਂ, ਨਾ ਸਮਾਨ, ਹਾਂ, ਇਕੱਲੀ ਜਾਨ ਹੀ ਬਚੀ ਹੈ ਜੀ ਬਸ। ਉਹ ਪਰਮਾਤਮਾ ਦਾ ਸ਼ੁਕਰਾਨਾ, ਉਹਨੇ ਹੱਥ ਦੇ ਕੇ ਰੱਖ ਲਿਆ, ਨਹੀਂ ਸਾਰਾ ਪਰਿਵਾਰ ਨਾਲ ਹੀ ਰਾਖ ਹੋ ਜਾਂਦਾ ਜੀ। ਹਾਂ
ਹੂੰ ਜਿਵੇਂ ਕਹਿੰਦੇ ਹੁੰਦੇ ਆ ਵੀ ਜੇਕਰ ਦੁਕਾਨਦਾਰ ਹੈ ਉਹਨੂੰ ਬੀਮਾ ਕਰਵਾਉਣਾ ਚਾਹੀਦਾ ਹੈ, ਵੀ ਜਦੋਂ ਇਹੋ ਜਿਹੀ ਘਟਨਾ ਘਟ ਜਾਂਦੀ ਹੈ ਉਹਦੀ ਮਦਦ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਤੁਹਾਡਾ ਬੀਮਾ ਹੋਇਆ ਸੀ ਕੋਈ?
ਨਹੀਂ, ਬੀਮਾ ਨਹੀਂ ਹੋਇਆ ਸੀਗਾ ਜੀ। ਪਿੰਡਾਂ ਪੁੰਡਾਂ ਵਾਲੀਆਂ ਦੁਕਾਨਾਂ ਦਾ ਨਹੀਂ ਇੰਨੀ ਗੌਰ ਕਰੀਦੀ ਜੀ, ਪਿੰਡਾਂ ਨਹੀਂ, ਬੀਮਾ ਨਹੀਂ ਹੋਇਆ ਸੀਗਾ।
ਜੀ। ਹੋਰ ਵੀ ਨਗਰ ਚੋਂ ਪਹੁੰਚੇ ਆ, ਕਿਵੇਂ ਦੇਖੋਗੇ ਜਿਹੜੇ ਬਹੁਤ ਜ਼ਿਆਦਾ ਨੁਕਸਾਨ ਹੋਇਆ? ਪਰਿਵਾਰ ਵੀ ਦੇਖ ਰਹੇ ਆ, ਕੋਈ ਬਾਹਲਾ ਤਕੜਾ ਪਰਿਵਾਰ ਵੀ ਨਹੀਂਗਾ।
ਦੇਖੋ ਜੀ, ਗੱਲ ਇਹ ਹੈ ਵੀ ਸਾਰਾ ਗੁਜ਼ਾਰਾ ਇਹਨਾਂ ਦੋ ਪਰਿਵਾਰ ਹੈ।
ਹੂੰ
ਇਹਨਾਂ ਦਾ ਬੇਟਾ ਹੈਂਡੀਕੈਪਟ, ਉਹ ਇੱਥੇ ਰਹਿ ਰਿਹਾ, ਉਹ ਆਪਦੀ ਦੁਕਾਨ ਚਲਾ ਰਿਹਾ, ਵੀ ਇਹਨਾਂ ਦੀ ਕੱਪੜੇ ਨਾਲ ਦੁਕਾਨ ਹੈ।
ਹੂੰ
ਚਲੋ ਦੁਕਾਨਾਂ ਦਾ ਗੁਜ਼ਾਰਾ ਵਧੀਆ ਹੋਈ ਜਾਂਦਾ ਸੀ, ਤੇ ਜਿਹੜਾ ਇੱਕਦਮ ਐਡਾ ਵੱਡਾ ਝਟਕਾ ਹੈ, ਇਹ ਤੁਹਾਨੂੰ ਪਤਾ ਝੱਲਣਾ ਤਾਂ ਵੱਡੇ ਵੱਡੇ ਦੇ ਵੱਸ ਦਾ ਰੋਗ ਨਹੀਂ, ਜਿਹੜਾ ਚਾਲੀ ਪੰਜਾਹ ਲੱਖ ਦਾ, ਤੇ ਜਿਹੜਾ ਗਰੀਬ ਦੁਕਾਨਦਾਰ ਨਿੱਕਾ ਹੋ ਕੇ ਚੱਲਿਆ ਉਹ ਤਾਂ ਹੁਣ ਤਾਂ ਵੀ ਜੇ ਸਭ ਤੋਂ ਪਹਿਲਾਂ ਸ਼ੁਕਰਾਨਾ ਪਰਮਾਤਮਾ ਦਾ ਵੀ ਜਿਹੜਾ ਬੇਟਾ ਬਾਹਰ ਆ ਗਿਆ, ਪਰਿਵਾਰ ਬਾਹਰ ਆ ਗਿਆ।
ਹੂੰ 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 ਤੁਹਾਡੇ
ਦੂਜੀ ਗੱਲ ਵੀ ਜੇ ਹੁਣ ਪਰਮਾਤਮਾ ਨੇ ਕਿਰਪਾ ਕੀਤੀ ਤੇ ਸਰਕਾਰ ਨੂੰ ਬੇਨਤੀ ਜ਼ਰੂਰ ਹੱਥ ਬੰਨ੍ਹ ਕੇ ਵੀ ਉਹ ਕਿਰਪਾ ਕਰਕੇ ਪਰਿਵਾਰ ਦੀ ਮਦਦ ਕਰਨ, ਤਾਂ ਕਿ ਕਿਉਂਕਿ ਸਾਰਾ ਮਕਾਨ ਗਿਆ। ਜੇ ਦੁਕਾਨਾਂ ਅੱਜ ਇੱਕ ਤੜਕੇ ਉੱਠ ਕੇ ਦੁਕਾਨਦਾਰ ਦੁਕਾਨਦਾਰ ਨੂੰ ਹੁੰਦੇ ਦੁਕਾਨ 'ਚ ਚਾਰ ਪੈਸੇ ਵੱਟਣੇ, ਪਰਿਵਾਰ ਤੋਰਨਾ, ਜੇ ਦੁਕਾਨਾਂ ਦੋਵੇਂ ਸਵਾਹ ਹੋ ਜਾਣ ਤਾਂ ਫਿਰ ਤਾਂ ਪਰਮਾਤਮਾ ਦੇ ਆਸਰੇ ਆ।
ਹੂੰ ਹੂੰ
ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਜ਼ਰੂਰ ਪੰਜਾਬ ਸਰਕਾਰ ਇਹਨਾਂ ਵਾਸਤੇ ਜਿੰਨਾ ਵੀ ਕਰ ਸਕੇ, ਡੀ ਸੀ ਸਾਹਿਬ ਨੂੰ ਬੇਨਤੀ ਹੈ ਤੇ ਉਹ ਕਿਰਪਾ ਕਰਕੇ ਮਦਦ ਕਰਨ ਵੀ ਮਕਾਨ ਪੈ ਜੇ ਤੇ ਇਹਨਾਂ ਦੀਆਂ ਦੁਕਾਨਾਂ ਦੁਬਾਰਾ ਚੱਲਦੀਆਂ ਹੁਣ, ਤਾਂ ਕਿ ਆਪਦਾ ਜਿਹੜੇ ਪਰਿਵਾਰ ਦੇ ਪੰਜ ਸੱਤ ਜੀਅ ਆ ਇਹਦੇ ਨਾਲ ਗੁਜ਼ਾਰਾ ਹੋ ਸਕੇ।
ਜੀ। ਹੁਣ ਤਾਂ ਪਰਿਵਾਰ ਦੇ ਹਾਲਾਤ ਜਿਵੇਂ ਰੋਡ ਤੇ ਆਉਣ ਵਾਲੇ ਹੋ ਗਏ। ਜੇ ਗੱਲ ਕਰੀਏ ਜਿਵੇਂ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਮੁਆਵਜ਼ਾ ਮਿਲਦਾ ਫਸਲ ਮਰੀ ਦਾ, ਉਸੇ ਤਰ੍ਹਾਂ ਹੀ ਇਸ ਪਰਿਵਾਰ ਨੂੰ ਮਿਲਣਾ ਚਾਹੀਦਾ।
ਬਿਲਕੁਲ ਜੀ, ਸਾਡੀ ਬੇਨਤੀ ਹੈ। ਮੈਂ ਅੱਜ ਨਾ ਇੱਕ ਹੋਰ ਦੁਖਦਾਈ ਘਟਨਾ ਦੇਖੋ, ਜਦੋਂ ਆਪਾਂ ਅੱਗ ਪੈਂਦੀ ਆ ਆਪਾਂ ਫਾਇਰ ਬ੍ਰਿਗੇਡ ਨੂੰ ਸੱਦਦੇ ਹਾਂ, ਅੱਜ ਉਹਨਾਂ ਨੇ ਆ ਕੇ ਦੱਸਿਆ ਵੀ ਜਿਹੜਾ ਖੋਟੇ ਵਾਲਾ ਮੁੰਡਾ, ਉਹਨੂੰ ਅੱਜ ਤੱਕ ਨਾ ਸ਼ਹੀਦ ਦਾ ਦਰਜਾ ਦਿੱਤਾ ਗਿਆ, ਨਾ ਉਹਨਾਂ ਦੀ ਕੋਈ ਮਦਦ ਕੀਤੀ। ਹੁਣ ਪੰਜਾਂ ਮਿੰਟਾਂ 'ਚੋਂ ਆ ਗਈ, ਜੇ ਉਹ ਨਾ ਆਉਂਦੇ ਤੇ ਨਾਲ ਦੇ ਘਰ ਨੂੰ ਵੀ ਅੱਗ ਪੈ ਗਈ ਸੀ।
ਪੂਰੇ ਪਿੰਡ ਨੂੰ ਹੀ ਪੈ ਜਾਣੀ ਸੀ ਜੇ ਨਾਲ ਦੇ ਪੈ ਗਈ ਤੇ ਨਾਲ ਇੱਧਰ ਵੀ ਪੈ ਜਾਣੀ।
ਪਿੰਡ ਨੂੰ ਪੈਣੀ ਸੀ। ਹਾਂਜੀ, ਇਸ ਕਰਕੇ ਬੇਨਤੀ ਹੈ ਵੀ ਸਰਕਾਰ ਨੂੰ ਜਿੱਥੇ ਫਾਇਰ ਬ੍ਰਿਗੇਡ ਵਾਲੇ ਨਾ, ਉਹਨਾਂ ਦਾ ਧਿਆਨ ਦੇਣਾ ਚਾਹੀਦਾ। ਜਿੱਥੇ ਪੰਜਾਬ ਸਰਕਾਰ ਲੋਕਾਂ ਦੀ ਰਾਖੀ ਵਾਸਤੇ ਹੈ, ਤੇ ਜੇ ਲੋਕਾਂ ਦੀ ਖਾਤਰ ਖੋਟਿਆਂ ਤੋਂ ਮੁੰਡਾ ਗਿਆ ਵਿਚਾਰਾ, ਉਹਨਾਂ ਦਾ ਘਰ ਤਬਾਹ ਹੋ ਗਿਆ ਅੱਜ। ਜਿਸ ਤਰ੍ਹਾਂ ਇਹਨਾਂ ਨੂੰ ਆਪਾਂ ਕਹਿੰਦੇ ਆ, ਆਪਾਂ ਕਹਿੰਦੇ ਜਾਂ ਬੰਦਿਆਂ ਦੀ ਆਸ ਹੈ, ਉਹਨਾਂ ਦਾ ਬੰਦਾ ਵੀ ਚਲਿਆ ਗਿਆ। ਸਰਕਾਰਾਂ ਨੂੰ ਜਿੱਥੇ ਲੱਖਾਂ ਰੁਪਏ ਸ਼ਰਾਬ ਦੇ ਠੇਕਿਆਂ ਚੋਂ ਸ਼ਰਾਬ ਪੀ ਕੇ ਬੰਦੇ ਮਰ ਗਏ, ਜੇ ਉੱਥੇ ਮੁੱਖ ਮੰਤਰੀ ਦਸ ਦਸ ਲੱਖ ਦਾ ਐਲਾਨ ਕਰ ਸਕਦਾ, ਤੇ ਜਿਹੜੇ ਇਹੋ ਜਿਹੇ ਪਰਿਵਾਰ ਰੋਡ ਤੇ ਹੋ ਗਏ, ਮੈਂ ਕਹਿੰਦਾ ਉਹਨਾਂ ਨੂੰ ਵੱਧ ਤੋਂ ਵੱਧ ਮਦਦ ਦੇ ਕੇ ਸਰਕਾਰ ਨੂੰ ਇਹਨਾਂ ਨੂੰ ਰੋਟੀ ਪੈਂਦੇ ਕਰ ਦੇਣਾ ਚਾਹੀਦਾ, ਤੇ ਇਹਨਾਂ ਦਾ ਜੋ ਵੀ ਕੋਈ ਮਦਦ ਨਹੀਂ ਕਰੇ ਜ਼ਰੂਰ ਕਰਨੀ ਚਾਹੀਦੀ ਹੈ। ਇਹੀ ਹੱਥ ਬੰਨ੍ਹ ਕੇ ਬੇਨਤੀ। ਸਭ ਤੋਂ ਵੱਡਾ ਧੰਨਵਾਦ ਤੁਹਾਡਾ ਪ੍ਰੈਸ ਦਾ, ਜਿਨ੍ਹਾਂ ਨੇ ਆ ਕੇ ਸਾਰੇ ਪੰਜਾਬ 'ਚ ਮੀਡੀਆ ਤੱਕ ਇਹ ਗੱਲ ਪਹੁੰਚਾ ਕੇ, ਹੈ ਨਾ, ਸਾਰੇ ਪੰਜਾਬ 'ਚ ਗੱਲ ਫੈਲੂਗੀ ਮੀਡੀਆ ਰਾਹੀਂ, ਤੇ ਕੋਈ ਕੀ ਆ ਕੋਈ ਰਹਿਮਦਿਲੀ ਕਰਕੇ ਅਫਸਰ ਸਾਹਿਬਾਨ ਇਹਨਾਂ ਦੇ ਪਰਿਵਾਰ ਨਾਲ ਨਿਗਾਹ ਮਾਰ ਲੈਣ।
ਜੀ ਜੀ ਜੀ
ਤੁਸੀਂ ਆਪ ਦੇਖ ਲਓ, ਕੋਈ ਵੀ ਚੀਜ਼ ਨਹੀਂ ਬਚੀ।
ਹੂੰ
ਅੱਜ ਇਹਨਾਂ ਦਾ ਰਾਤ ਨੂੰ ਪੈਣ ਦਾ ਬੰਦੋਬਸਤ ਹੀ ਪਾਸੇ ਹੈ, ਇਹ ਜ਼ਰੂਰੀ ਹੈ।
ਹੂੰ ਜੀ। ਕੋਈ ਕੁਛ ਨਗਦੀ ਵੀ ਸੀ ਵਿੱਚ?
ਲੱਗਦੀ ਆ ਦੁਕਾਨ ਦੀ।
ਹਾਂਜੀ, ਨਗਦੀ ਹੈ ਜਿਹੜੀ ਨਗਦੀ ਵਟਤ ਵੁਟਤ ਸੀ ਜਾਂ ਕੋਈ ਥੋੜਾ ਬਹੁਤਾ ਸੀਗਾ, ਕਿਉਂ ਨਿਕਲਿਆ ਤਾਂ ਕੁਝ ਵੀ ਨਹੀਂ ਜੀ, ਇੱਕ ਜਾਨ ਬਚਾ ਕੇ ਨਿਕਲੇ ਆ।
ਹਾਂਜੀ,
ਜੋ ਨਗਦੀ ਨੁਗਦੀ ਸੀ ਸਾਰੀ ਵਿੱਚ ਸੜ ਕੇ ਰਾਖ।
ਨਗਦੀ ਕਿੰਨੀ ਕੁ ਸੀ?
ਨਗਦੀ ਐਂ ਕਿ ਨਾ ਇਹ ਵਿੱਚ ਰਿਹਾਇਸ਼ ਕਰਕੇ ਦੁਕਾਨਾਂ ਦੀ ਜਿਹੜੀ ਵਟਤ ਹੁੰਦੀ ਹੈ ਉਹ ਦੁਕਾਨਾਂ 'ਚ ਹੀ ਪਈ ਰਹਿੰਦੀ ਹੈ।
ਹੂੰ ਹੂੰ
ਠੀਕ ਹੈ ਜੀ, ਦੋਨਾਂ ਦੁਕਾਨਾਂ 'ਚ ਕੋਈ ਪੰਦਰਾਂ ਵੀਹ ਗਿਣਿਆ ਤਾਂ ਹੈ ਨਹੀਂ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਈਆ ਤਾਂ ਮਾਮੂਲੀ ਗੱਲ ਆਮ ਹੀ, ਇੰਨਾ ਤਾਂ ਮਾਮੂਲੀ ਗੱਲ ਹੀ ਹੈ।
ਆਮ ਹੀ ਹੁੰਦਾ ਹੀ ਆ ਹੁੰਦੇ ਉਹ।
ਹਾਂ, ਤੇ ਬਾਕੀ ਜਿਹੜਾ ਕੋਈ ਘਰੇ ਕੋਈ ਕੈਸ਼ ਕੁਸ਼ ਪਿਆ ਸੀਗਾ ਉਹ ਵੀ।
ਕੋਈ ਸਿਉਣਾ ਸੱਪਾ ਹੁੰਦਾ ਘਰ ਦੇ ਵਿੱਚ, ਘਰ ਹੀ ਆ ਤੁਹਾਡਾ ਤਾਂ।
ਹਾਂਜੀ ਹਾਂ, ਘਰ ਹੀ ਹੈ।
ਸਿਉਣਾ ਸੱਪਾ ਵੀ ਵਿੱਚ ਸੜ ਗਿਆ।
ਉਹ ਤਾਂ ਆਹ ਦੇਖੋ ਜੀ, ਅਲਮਾਰੀਆਂ ਤੁਸੀਂ ਲੋਹੇ ਦੀਆਂ ਵੀ ਰਾਖ ਹੋ ਗਈਆਂ ਜੀ। ਇਹ ਵੀ ਵਿੱਚ ਜਿਹੜਾ ਕੁਛ ਪਿਆ ਕੁਛ ਨਹੀਂ, ਯਾਨੀ ਪੱਲੇ ਕੁਛ ਨਹੀਂ ਪਿਆ ਘਰ ਚੋਂ, ਜਿਹੜੀ ਵੀ ਚੀਜ਼ ਪਈ ਸੀ ਇਹ ਚੋਂ ਇੱਕ ਨਵੇਂ ਪੈਸੇ ਦਾ ਵੀ ਸਾਡੇ ਪੱਲੇ ਨਹੀਂ ਪੈ ਰਿਹਾ ਕੁਛ ਵੀ।
ਜਿਹੜੇ ਕੀਮਤੀ ਕਾਗਜ਼ ਪੱਤਰ ਹੁੰਦੇ ਆਪਣੇ,
ਸਭ ਡਾਕੂਮੈਂਟ ਜਿੰਨੇ ਸਭ ਸੜ ਕੇ ਸੁਆਹ ਹੋ ਗਿਆ ਜੀ।
ਹੂੰ
ਜਿੰਨੇ ਵੀ ਡਾਕੂਮੈਂਟ ਹੈ ਸਾਡੇ ਸਾਰੇ ਸੜ ਕੇ ਖਾਕ ਹੋ ਗਏ ਜੀ।
ਹੂੰ
ਕੋਈ ਇਹ ਤੁਸੀਂ ਦੇਖ ਹੀ ਸਕਦੇ ਆ, ਕੋਈ ਕਿਤੋਂ ਕੋਈ ਇੱਕ ਭੋਰਾ ਚੀਜ਼ ਵੀ ਨਹੀਂ ਮਿਲ ਰਹੀ ਜੀ। ਹਾਂ।
ਜੀ ਜੀ। ਅਸੀਂ ਸਾਡੇ ਜਿਹੜੇ ਐਨ ਆਰ ਆਈ ਵੀਰ ਆ, ਦਿਖਾ ਦਿਓ, ਜਿਹੜੇ ਸਾਡੇ ਐਨ ਆਰ ਆਈ ਵੀਰ ਹੈ ਔਰ ਸਮਾਜ ਸੇਵੀ ਵੀਰ ਆ ਸਾਡੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਆਦੇ ਚੈਨਲ ਜ਼ਰੀਏ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਪਰ ਇਸ ਵਕਤ ਹੁਣ ਪਰਿਵਾਰ ਕੋਲੇ ਕੁਝ ਵੀ ਨਹੀਂ ਬਚਿਆ। ਜੋ ਸਮਾਨ ਸੀ, ਜੋ ਲੀੜਾ ਲੱਤਾ ਸੀ, ਜੋ ਸਿਉਣਾ ਸੀ ਜਾਂ ਹੋਰ ਕਾਗਜ਼ ਪੱਤਰ ਸੀ ਕੀਮਤੀ, ਉਹ ਸੜ ਕੇ ਸੁਆਹ ਹੋ ਗਏ ਆ। ਜਿਵੇਂ ਤੁਸੀਂ ਗੜੇਮਾਰੀ ਦੇ ਵਿੱਚ ਕਿਸਾਨਾਂ ਦੀ ਮਦਦ ਕਰੀ ਹੈ, ਹੋਰ ਸਾਡੇ ਗਰੀਬ ਪਰਿਵਾਰਾਂ ਦੀ ਮਦਦ ਕਰੀ ਹੈ, ਇਸੇ ਤਰ੍ਹਾਂ ਇਸ ਪਰਿਵਾਰਾਂ ਦੀ ਮਦਦ ਕੀਤੀ ਜਾਵੇ। ਐਨ ਆਰ ਆਈ ਵੀਰਾਂ ਨੂੰ, ਸਮਾਜ ਸੇਵੀ ਜਿਹੜੇ ਸਾਡੇ ਵੀਰ ਹੈ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਇਹਨਾਂ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇੱਥੇ ਪਿੰਡ ਦੇ ਵਿੱਚੋਂ ਵੀ ਕੁਝ ਪਹੁੰਚੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇਹ ਮਲਬਾ ਚੱਕਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ ਹੋ ਗਿਆ ਅੱਧਾ ਘੰਟਾ ਹੋ ਗਿਆ ਜੀ।
ਅੱਧਾ ਘੰਟਾ।
ਹਾਂਜੀ ਹਾਂਜੀ।
ਕਿਵੇਂ ਦੇਖੋ, ਬੜੀ ਦੁੱਖ ਦੀ ਗੱਲ ਆ, ਕੱਖ ਵੀ ਨਹੀਂ ਬਚਿਆ। ਇੱਕ ਕਈ ਵਾਰ ਹੁੰਦਾ ਕੁਛ ਨਾ ਕੁਛ ਬਚ ਜਾਂਦਾ, ਕੁਛ ਵੀ ਨਹੀਂ ਬਚਿਆ।
ਨਾ ਜੀ, ਕੁਛ ਨਹੀਂ ਬਚਿਆ, ਪਿੱਛੇ ਵੀ ਬਸ ਰਹਿ ਸੀਗੀ, ਮਤਲਬ ਸਾਰਾ ਪਿੱਛੇ ਵੀ ਸਭ।
ਹੂੰ ਹੂੰ
ਬਰਬਾਦ ਹੋ ਗਈ ਸਾਰਾ ਕੁਛ।
ਜੀ, ਇਹ ਲੱਕੜ ਦਾ ਜੋ ਫਰਨੀਚਰ ਸੀ ਉਹ ਆ ਸਾਰਾ ਇਹ?
ਹਾਂਜੀ, ਲੱਕੜ ਦਾ ਫਰਨੀਚਰ ਹੈ ਸਾਰਾ ਜੀ।
ਸਾਰਾ ਮੱਚ ਗਿਆ ਇਹ?
ਹਾਂਜੀ ਹਾਂਜੀ।
ਇਹ ਜੋ ਕਾਊਂਟਰ ਕਾਊਂਟਰ ਸੀ ਆਪਣੇ ਜੋ ਬਣੇ ਹੁੰਦੇ ਆ?
ਹਾਂ, ਹਾਂਜੀ ਹਾਂਜੀ, ਸਾਰੇ ਖਤਮ ਹੋ ਗਏ ਜੀ। ਹਾਂਜੀ, ਸਾਰਾ ਕੁਝ ਖਤਮ ਹੋ ਗਿਆ ਜੀ। ਕੁਛ ਚਿਰ ਚ ਹੀ ਖਤਮ ਹੋ ਗਿਆ ਜੀ, ਯਾਨੀ ਕਿ ਅੱਧਾ ਘੰਟਾ ਹੀ ਲੱਗਿਆ ਸਾਰਾ ਜੀ। ਅੱਧੇ ਘੰਟੇ 'ਚ ਸਾਰਾ ਕੁਝ ਹੋ ਗਿਆ ਜੀ ਖਤਮ।
ਸਰਕਾਰ ਤੋਂ ਕੀ ਮੰਗ ਕਰਦੇ ਆ ਤੁਸੀਂ? ਵੇਖੋ, ਤੁਸੀਂ ਵੀ ਇੱਕ ਦੁਕਾਨਦਾਰ ਹੋ, ਪਿੰਡ ਦੇ ਵਿੱਚ ਰਹਿੰਦੇ ਹੋ, ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਇਹਨਾਂ ਨੂੰ ਬਣਦੀ ਸਹਾਇਤਾ ਤਾਂ ਦਿੱਤੀ
ਇਹੀ ਹੈ ਜੀ, ਉਹਨਾਂ ਨੂੰ ਮੁਆਵਜ਼ਾ ਮੁਆਵਜ਼ਾ ਦਵਾ ਦੇਣ ਵਿਚਾਰਿਆਂ ਨੂੰ, ਘਰ ਪਾਉਣ ਘਰ ਪਾਉਣ ਨੂੰ ਬੈਠਣ ਜੋਗਾ ਵੀ ਨਹੀਂ ਰਹਿ ਗਿਆ ਇਹਨਾਂ ਕੋਲ ਤਾਂ ਵਿਚਾਰਿਆਂ ਕੋਲੇ।
ਮਿਲਣਾ ਚਾਹੀਦਾ ਇਹਨਾਂ ਨੂੰ ਸਾਰਾ ਕੁਝ ਹੀ।
ਦੇਖੋ, ਇੱਕ ਹੈਂਡੀਕੈਪਟ ਆ ਵਿਚਾਰਾ।
ਘਰ ਚ ਰਿਹਾ ਹੀ ਕੁਛ।
ਘਰ ਚ ਰਿਹਾ ਹੀ ਕੁਛ ਨਹੀਂ ਪਾਇਆ, ਕੋਈ ਚਮਚਾ ਵੀ ਨਹੀਂ ਰਿਹਾ ਗਾ ਯਾਰ।
ਸਰਕਾਰ ਨੂੰ ਮਦਦ ਫੁੱਲ ਕਰਨੀ
ਧੱਕਾ ਇਹ ਸਹਿ ਨਹੀਂ ਸਕਦੇ ਸੀ ਤੇ ਇਹ ਤਾਂ ਵੇਖਿਆ ਸੁਣਿਆ ਨਹੀਂ ਜਾਂਦਾ, ਇਹ ਇੰਨਾ ਧੱਕਾ ਸਹਿ ਨਹੀਂ ਸਕਦੇ ਸੀ। ਬਹੁਤ ਮਾੜੀ ਗੱਲ ਹੋਈ ਤੇ ਇਹਦਾ ਜਿੰਨਾ ਵੀ ਹੋ ਸਕੇ ਸਾਰਾ ਨਗਰ ਵੀ ਕਰੂਗਾ, ਤੁਸੀਂ ਵੀ ਕਰਿਓ, ਜੋ ਜਾਂ ਕੁਝ ਹੁੰਦਾ ਕਰੋ ਵਿਚਾਰਿਆਂ ਦਾ।
ਅਸੀਂ ਸਰਕਾਰ ਤੱਕ ਤੁਹਾਡੀ ਗੱਲ ਪਹੁੰਚਾ ਸਕਦੇ ਹਾਂ, ਪ੍ਰਸ਼ਾਸਨ ਤੱਕ ਗੱਲ ਪਹੁੰਚਾ ਸਕਦੇ ਹਾਂ ਕਿ ਇਹਨਾਂ ਗਰੀਬਾਂ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿਹੜੇ ਐਨ ਆਰ I ਵੀਰ ਹੈ, ਸਮਾਜ ਸੇਵੀ ਲੋਕ ਹੈ ਸਾਡੇ ਵੀਰ, ਉਹ ਇਸ ਪਰਿਵਾਰ ਦੀ ਮਦਦ ਕਰਨ। ਜਦੋਂ ਅੱਗ ਲੱਗਦੀ ਆ ਤਾਂ ਆਹ ਬੱਚਾ ਉਸ ਵਕਤ ਘਰ ਦੇ ਵਿੱਚ ਮੌਜੂਦ ਸੀ। ਅੰਦਰਲੇ ਪਾਸੇ, ਪਿਛਲੇ ਪਾਸੇ ਛੋਟਾ ਜਿਹਾ ਮਕਾਨ ਬਣਿਆ ਹੋਇਆ, ਅੱਗੇ ਦੁਕਾਨਾਂ ਸੀ, ਇਹ ਉਸ ਵਕਤ ਮੌਜੂਦ ਸੀ। ਇਹਨਾਂ ਤੋਂ ਪੂਰੀ ਗੱਲਬਾਤ ਸੁਣਦੇ ਹਾਂ ਕਿ ਕਿਸ ਤਰ੍ਹਾਂ ਘਟਨਾ ਹੋਈ। ਬੇਟਾ, ਤੂੰ ਉਹਦੇ ਵਿੱਚ ਸੀ ਇੱਥੇ?
ਹਾਂਜੀ, ਮੈਂ ਸੁੱਤਾ ਪਿਆ ਸੀ ਅਤੇ ਮੈਨੂੰ ਥੋੜ੍ਹੀ ਧੂੰਆਂ ਜਿਹਾ ਮਹਿਸੂਸ ਹੋਇਆ ਅਤੇ ਮੈਂ ਉੱਠ ਕੇ ਆਪਣੇ ਪਾਪਾ ਕੋਲ ਗਿਆ ਅਤੇ ਇਹਨਾਂ ਨੂੰ ਕਿਹਾ ਕਿ ਅੱਗ ਲੱਗੀ ਆ, ਅਤੇ ਫਿਰ ਇਹਨਾਂ ਨੇ ਅਗਾਂਹ ਮੈਨੂੰ ਕਿਹਾ ਕਿ ਆਪਣੇ ਦਾਦਾ ਜੀ ਨੂੰ ਬੁਲਾ ਕੇ ਲੈ ਕੇ ਆ, ਅੱਗ ਲੱਗੀ ਆ, ਅਤੇ ਫਿਰ ਮੈਂ ਉਹਨਾਂ ਕੋਲ ਗਿਆ ਅਤੇ
ਇਹ ਅੰਦਰ ਸੁੱਤਾ ਪਿਆ ਸੀ ਜੀ।
ਹਾਂਜੀ, ਫਿਰ
ਮੰਮਾ ਗੁਰਦੁਆਰਾ ਸਾਹਿਬ ਗਏ ਸੀ ਤੇ ਮੈਂ ਬਾਹਰ ਬਾਥਰੂਮ 'ਚ ਸੀ, ਬਰੱਸ਼ ਕਰ ਰਿਹਾ ਸੀ ਮੈਂ। ਜਦੋਂ ਇਹਨੂੰ ਸਮੈਲ ਗਈ, ਇਹਦੀ ਕੁਦਰਤੀ ਜਾਗ ਖੁੱਲ ਗਈ, ਮੇਰੇ ਕੋਲ ਭੱਜ ਕੇ ਗਿਆ, ਕਹਿੰਦਾ ਪਾਪਾ ਵੀ ਅੰਦਰ ਧੂੰਆਂ, ਕਹਿੰਦਾ ਪਤਾ ਨਹੀਂ ਕਿੱਥੋਂ ਦੁਕਾਨ ਚੋਂ ਨਿਕਲੀ ਜਾਂਦਾ। ਜਦੋਂ ਮੈਂ ਫਟਾਫਟ ਆ ਕੇ ਦੁਕਾਨ ਦਾ ਅੰਦਰਲਾ ਦਰਵਾਜ਼ਾ ਖੋਲ੍ਹ ਕੇ ਵੇਖਿਆ ਤਾਂ ਅੰਦਰ ਅੱਗ ਲੱਗੀ ਹੋਈ ਸੀ, ਤੇ ਪਰ ਉਹ ਜ਼ਹਿਰੀਲੀ ਬਣੀ ਹੋਈ ਸੀ, ਅੰਦਰ ਵੜਨ ਨਹੀਂ ਦੇ ਰਹੀ ਸੀ ਬਿਲਕੁਲ ਵੀ। ਤੇ ਬਾਅਦ ਚ ਜਦੋਂ ਅਸੀਂ ਦੂਸਰੀ ਚਾਬੀ ਮੰਗਾ ਕੇ ਉਦੋਂ ਨੂੰ ਉਧਰਲੀ ਦੁਕਾਨ ਖੋਲ੍ਹੀ, ਉਦੋਂ ਨੂੰ ਉਧਰਲੀ ਦੁਕਾਨ ਨੂੰ ਵੀ ਨਾਲ ਹੀ ਅੱਗ ਪੈ ਗਈ ਕੱਪੜੇ ਵਾਲੇ ਨੂੰ ਜੀ। ਉਧਰ ਸਾਡੀ ਫਿਰ ਕੋਈ ਵੱਸ ਨਹੀਂ ਚੱਲੀ, ਸਾਨੂੰ ਬਾਹਰ ਹੀ ਆਉਣਾ ਪਿਆ ਜੀ। ਅੱਗ ਦੇ ਭਾਂਬੜ ਕਾਫੀ ਜ਼ਿਆਦਾ, ਪਿੰਡ ਵਾਲਿਆਂ ਨੇ ਬਾਲਟੀਆਂ ਲੈ ਕੇ ਬਹੁਤ ਕੋਸ਼ਿਸ਼ ਕੀਤੀ ਪਰ ਉਹਦੇ ਨਾਲ ਕੋਈ ਹੱਲ ਨਹੀਂ ਜੀ ਸੀਗਾ। ਫਾਇਰ ਬ੍ਰਿਗੇਡ ਦੀ ਗੱਡੀ ਪੰਜ ਛੇ ਮਿੰਟ ਚ ਆ ਗਈ ਸੀ, ਪਰ ਪੰਜ ਛੇ ਮਿੰਟ ਚ ਤਾਂ ਉਦੋਂ ਤੱਕ ਬਿਲਕੁਲ ਸਾਰਾ ਕੁਝ ਸੁਆਹ ਹੋ ਚੁੱਕਾ ਸੀ ਜੀ। ਪਿੱਛੇ ਕਮਰੇ ਤੱਕ ਦਾ ਸਾਰਾ ਰਿਹਾਇਸ਼ ਦਾ ਸਮਾਨ ਵੀ ਸਾਰਾ ਬਿਲਕੁਲ ਖਤਮ ਹੋ ਚੁੱਕਾ, ਜਿਹੜਾ ਤੁਸੀਂ ਦੇਖ ਹੀ ਚੁੱਕੇ ਹੋ ਹੁਣ। ਹਾਂਜੀ ਹਾਂਜੀ।
ਅੱਗ ਲੱਗ ਰਿਹਾ ਵੀ ਅੱਗ ਬਹੁਤ ਤੇਜ਼ ਸੀ, ਜੇ ਗੱਡ ਕੇ ਗਾਡਰ ਕਿਹੜੇ ਕਿਹੜੇ ਮੋਟੇ ਆ, ਉਹ ਵੀ ਪਿਘਲ ਕੇ ਗਰਮ ਹੋ ਕੇ ਥੱਲੇ ਆ ਗਏ ਹਨਾ, ਲਿਫ ਗਏ ਸਾਰੇ ਗਾਡਰ।
ਜਾ ਹੀ ਨਹੀਂ ਰਿਹਾ ਸੀ ਜੀ ਬਾਹਰ। ਆ ਦੇਖੋ ਸਾਹਮਣੇ ਉਹ ਦਰਵਾਜ਼ੇ ਨੂੰ, ਇਹਨੂੰ ਅੱਗ ਪੈ ਗਈ ਜੀ ਜਦੋਂ। ਹਾਂਜੀ,
ਜਿਵੇਂ ਗੁਆਂਢੀਆਂ ਦੇ ਵੀ ਅੱਗ ਪੈ ਚੱਲੀ ਸੀ, ਆਹ ਵੇਖੋ ਜਿਵੇਂ ਲਾਟਾਂ ਨਿਕਲਦੀਆਂ ਸੀ ਤੇ ਗਲੀ ਭੀੜੀ ਹੈ, ਤੇ ਇਹ ਤਾਂ ਫਿਰ ਤੁਹਾਡੇ ਪਿੰਡ ਨੂੰ ਬਹੁਤ ਪੈ ਜਾਣੀ ਸੀ ਜੇ ਫਾਇਰ ਬ੍ਰਿਗੇਡ ਦੀ ਗੱਡੀ ਲੇਟ ਹੋ ਜਾਂਦੀ।
ਦੀ ਗੱਡੀ ਟਾਈਮ ਸਿਰ ਆ ਗਈ, ਜੇ ਥੋੜਾ ਜਿਹਾ ਹੋਰ ਲੇਟ ਹੁੰਦੀ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਜੀ ਪਾਸੇ ਆਸੇ ਘਰਾਂ ਦਾ ਵੀ ਜੀ। ਹਾਂਜੀ ਹਾਂਜੀ।
ਅਸੀਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਵੀ ਉਹ ਪੰਜ ਛੇ ਮਿੰਟ 'ਚ ਹੀ ਸਾਡੇ ਫੋਨ ਤੇ ਉਦੋਂ ਹੀ ਆ ਗਏ ਫਟਾਫਟ। ਘੱਟੋ
ਉੱਪਰਲੇ ਪਾਸੋਂ ਲੈਂਟਰ ਡਿੱਗਿਆ, ਇਹ ਇਹ ਸੇਕ ਨੇ ਡਿੱਗਿਆ ਸਰ? ਸੇਕੇ ਨਾਲ ਡਿੱਗਿਆ?
ਹਾਂਜੀ, ਸਾਰਾ ਕੁਝ ਸੇਕ ਨੇ ਡਿੱਗਿਆ ਜੀ। ਹਾਂਜੀ।
ਇਹ ਉੱਪਰ ਛੱਤ ਕਾਸ ਦੀ ਸੀ, ਟੈਲ ਬੱਤੇ ਦੀ ਸੀ?
ਟੈਲ ਬੱਤੇ ਦੀ ਸੀ ਜੀ।
ਟੈਲ ਬੱਤੇ।
ਟੈਲ ਬੱਤਾ ਸੀ, ਹਾਂਜੀ।
ਕੁਛ ਇਹ ਵੀ ਹੋ ਗਿਆ, ਟੈਲ ਬੱਤਾ ਸੀ, ਕੁਛ ਜਿਵੇਂ ਤੁਹਾਡੀਆਂ ਚੱਪਲ ਦੀਆਂ ਰਬੜਾਂ ਸੀ, ਕੱਪੜਾ ਸੀ, ਅੱਗ ਤਾਂ ਤੇਜ਼ ਹੋਣੀ ਸੀ ਉਹਦੇ ਨਾਲ ਤਾਂ।
ਜਿਹੜਾ ਸੀਗਾ ਦੁਕਾਨ ਦੇ ਹਿਸਾਬ ਨਾਲ ਜੀ, ਫਿਰ ਉਹ ਸਾਰੇ ਅੱਗ ਉਹਦੇ ਕਰਕੇ ਫੈਲੀ ਗਈ ਗਾਂਹ ਦੀ ਗਾਂਹ।
ਉਹ ਜਲਣਸੀਰ ਸੀ ਸਾਰਾ।
ਬਾਕੀ ਕੱਪੜਾ, ਕੱਪੜੇ ਨੂੰ ਅੱਗ ਬਹੁਤ ਛੇਤੀ ਫੜਦੀ ਹੈ ਜੀ, ਠੀਕ ਹੈ ਨਾ, ਹਾਂਜੀ, ਉਹਦੇ ਕਰਕੇ ਫਿਰ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਸਾਡੇ ਕੋਲ ਹੁਣ ਇਹ 'ਚੋਂ ਤਾਂ ਕੁਝ ਵੀ ਨਹੀਂ ਬਚਿਆ, ਸਾਨੂੰ ਜੋ ਯੋਗ ਹੈਗਾ ਸਾਡਾ ਮੁਆਵਜ਼ਾ ਦਿੱਤਾ ਜਾਵੇ, ਅਸੀਂ ਆਪਦਾ ਦੁਬਾਰਾ ਨਵੇਂ ਸਿਰੋਂ ਕੰਮ ਸ਼ੁਰੂ ਕਰ ਸਕੀਏ। ਹਾਂਜੀ, ਸਾਡੀ ਮਦਦ ਕੀਤੀ ਜਾਵੇ। ਹਾਂਜੀ।